ਭਾਰਤ-ਪਾਕ ਤਣਾਅ ਉੱਤੇ DiljeetDosanjh ਨੇ ਲਿਆ ਅਹਿਮ ਫੈਸਲਾ। ਸੁਪਰਸਟਾਰ DiljeetDosanjh ਦਾ ਦਿੱਲੀ ਸਥਿਤ ਮੈਡਮ ਤੁਸਾਦ ਵਿੱਚ ਮੋਮ ਦੇ ਪੁਤਲੇ ਨੂੰ ਲਾਂਚ ਕੀਤਾ ਜਾਣਾ ਸੀ, ਪਰੰਤੂ ਭਾਰਤ-ਪਾਕਿਸਤਾਨ ਵਿਚਕਾਰ ਕਸ਼ੀਦਗੀ ਦੇ ਚੱਲਦਿਆਂ DiljeetDosanjh ਨੇ ਆਪਣੇ ਵੈਕਸ ਸਟੈਚੂ ਦੇ ਲਾਂਚ ਨੂੰ ਟਾਲ ਦਿੱਤਾ ਹੈ। ਇਸ ਲਈ ਦੁਸਾਂਝ ਨੇ ਟਵੀਟ ਕਰਕੇ ਕਿਹਾ ਕਿ ਸਾਡੇ ਜਵਾਨ ਦੇਸ਼ ਦੀ ਰੱਖਿਆ ਲਈ ਸ਼ਹੀਦ ਹੋ ਰਹੇ ਹਨ, ਅਸੀਂ ਉਹਨਾਂ ਨਾਲ ਖੜ੍ਹੇ ਹਾਂ। ਦੁਸਾਂਝ ਪਹਿਲੇ ਪਗੜੀਧਾਰੀ ਸੈਲੀਬ੍ਰਿਟੀ ਹੋਣਗੇ ਜਿਨ੍ਹਾਂ ਦਾ ਮੈਡਮ ਤੁਸਾਦ ਵਿੱਚ ਸਟੈਚੂ ਹੋਵੇਗਾ।